ਜਿਨ੍ਹਾਂ ਦੀ ਗੈਰਤ ਜਿਉਂਦੀ ਹੈ, ਜਿਨ੍ਹਾਂ ਨੂੰ ਹਾਕਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆਉਂਦੀ ਹੈ, ਉਹ ਨਾ ਵਿਕ ਸਕਦੇ ਨੇ, ਨਾ ਝੁਕ ਸਕਦੇ ਨੇ, ਨਾ ਉਹਨਾਂ ਦੀ ਜ਼ਬਾਨ ਬਾਹਰ ਹੁੰਦੀ ਹੈ, ਨਾ ਛੋਟੀਆਂ ਜੇਲ੍ਹਾਂ ਦੇ ਵਿੱਚ ਬੰਦ ਹੁੰਦੀ ਹੈ। ਆ ਸਾਰਾ ਲੋਕਾਂ ਦਾ ਹੜ੍ਹ ਉਹਨਾਂ ਦੇ ਨਾਲ ਖੜਾ ਹੈ। ਤੁਹਾਡਾ ਭੁਲੇਖਾ ਦੂਰ ਕਰਦੇ ਹਾਂ ਕਿ ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ, ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਾ ਆਏ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਤਰਕਾਰ ਸਾਥੀਓ, ਅਸੀਂ ਸਾਰੇ ਤੁਹਾਡੇ ਨਾਲ ਆ। ਮਾਨ ਸਾਹਿਬ, ਤੂੰ ਸਿਆਸੀ ਤਾਂ ਹੈ ਨਹੀਂ, ਤੂੰ ਚੁਟਕਲੇ ਜਾਣਦਾ ਸੀ, ਤੈਨੂੰ ਸਿਆਸੀ ਲੋਕਾਂ ਨੇ ਬਣਾਤਾ, ਤੈਨੂੰ ਕੁਰਸੀ ਵੀ ਉਹ ਦੇਤੀ ਜਿਹਦੇ ਤੂੰ ਯੋਗ ਨਹੀਂ ਸੀ। ਤੇ ਤੇਰੇ ਤਾਂ ਅਸੀਂ ਬਿਆਨਾਂ ਨੂੰ ਦੇਖਿਆ ਕਿ ਮੀਡੀਆ ਚੌਥਾ ਥੰਮ੍ਹ ਹੈ, ਮੀਡੀਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ, ਮੀਡੀਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ। ਫਿਰ ਉਹੀ ਮੀਡੀਆ ਨੂੰ ਅੱਜ ਤੂੰ ਜੇਲ੍ਹਾਂ 'ਚ ਡੱਕਣ ਦੀ ਤਿਆਰੀ ਕਰ ਰਿਹਾ ਹੈ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਕੰਧ ਤੇ ਲਿਖਿਆ ਪੜ੍ਹ ਲੈ, ਜੇ ਬਾਜ ਨਾ ਆਇਆ ਤਾਂ ਸੜਕਾਂ ਤੋਂ ਕਾਫਲੇ ਝੱਲੇ ਨਹੀਂ ਜਾਣੇ। ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਤੇ ਪੂਰਾ ਪੰਜਾਬ ਮੀਡੀਆ ਦੀ ਪਿੱਠ ਤੇ ਹੈ, ਕਿਉਂਕਿ ਮੀਡੀਆ ਸਾਡੀ ਜਿੰਦ ਹੈ, ਮੀਡੀਆ ਸਾਡੀ ਜਾਨ ਹੈ, ਮੀਡੀਆ ਸਾਡੀ ਆਵਾਜ਼ ਹੈ। ਅਸੀਂ ਮੀਡੀਆ ਤੋਂ ਬਗੈਰ ਅੰਦੋਲਨ ਨੂੰ ਗਾਂਹ ਨਹੀਂ ਤੋਰ ਸਕਦੇ, ਇਸ ਦਾਅਵੇ ਨਾਲ ਕਿ ਅਸੀਂ ਇਹਨਾਂ ਦੀ ਆਜ਼ਾਦੀ ਨੂੰ ਆਂਚ ਨਹੀਂ ਆਉਣ ਦੇਵਾਂਗੇ।